ਜੇ ਉਹ ਸੱਚੇ ਨੇ, ਉਹਨਾਂ ਦਾ ਸੈਲਰ ਪਹਿਲਾਂ ਲੱਗਿਆ ਹੈਗਾ, ਉਹ ਸਾਬਤ ਕਰਨ, ਫਿਰ ਤਾਂ ਮੰਨੀਏ। ਫਿਰ ਤਾਂ ਇਹ ਝੂਠੇ ਨੇ। ਅਸੀਂ ਸਾਡੇ ਤੇ ਪਰਚਾ ਇਹਨਾਂ ਤੇ ਨਾ ਕਰੋ, ਮੇਰੇ ਤੇ ਕਰੋ, ਮੈਨੂੰ ਸਿੱਟ ਦੋ ਅੰਦਰ ਚੱਕ ਕੇ ਜੇ ਇਹ ਝੂਠੇ ਨੇ।
ਕਿ ਉੱਥੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਸਾਡੀ ਫੈਮਿਲੀ ਹੈ, ਬੱਚੇ ਹੈ, ਲੜਕੀਆਂ ਵੀ ਹੈ ਘਰ, ਕੱਲ੍ਹ ਨੂੰ ਉਹਨਾਂ ਨਾਲ ਕੋਈ ਅਣਹੋਣੀ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਹੈ?
ਦਮ ਹੈ ਇਹ ਬੰਦਿਆਂ 'ਚ ਜਿਹੜੇ ਮੈਨੂੰ ਪਹਿਲਾਂ ਐ ਸੀ, ਮੈਨੂੰ ਲੋਕਾਂ ਨੇ ਬਹੁਤ ਨੇ ਫੋਨ ਕਰਾਈ, ਫੌਜੀ ਨੇ ਖੜ ਜਾਣਗੇ, ਪ੍ਰੈਸ਼ਰ ਪੈ ਕੇ ਖੜ ਜਾਣਗੇ। ਮਹਾ ਯਾਰ ਖੜਨਗੇ।
ਅਸੀਂ ਨਾ ਬਾਰਡਰ 'ਤੇ ਡਰਦੇ ਹਾਂ, ਨਾ ਇੱਥੇ ਡਰਾਂਗੇ, ਔਰ ਨਾ ਹੀ ਸਾਨੂੰ ਡਰਨਾ ਸਿਖਾਇਆ ਗਿਆ।
ਇਹ ਫੌਜੀ ਹੈ ਦੇਸ਼ ਦਾ, ਇਹਨਾਂ ਕਰਕੇ ਆਪਾਂ ਘਰਾਂ 'ਚ ਸੁਰੱਖਿਅਤ ਸੌਂਦੇ ਆਰਾਮ ਨਾਲ, ਜੇ ਬਾਰਡਰਾਂ ਤੇ ਖੜਦੇ ਨੇ।
ਡੇ ਨਾਈਟ ਕੰਟੀਨਿਊ ਚਲਾ ਰਹੇ ਆ ਉਹਨੂੰ, ਉਹਦੀ ਆਵਾਜ਼ ਇੰਨੀ ਕੀ ਹੈ ਕਿ ਰਾਤ ਨੂੰ ਸੌ ਨਹੀਂ ਸਕਦੇ। ਕੱਲ੍ਹ ਨੂੰ ਸਾਡੇ ਬੱਚਿਆਂ ਦੇ ਕੰਨ ਖਰਾਬ ਹੋ ਗਏ, ਸੁਸਰੀ ਖਾਣਾ ਨਹੀਂ ਖਾ ਸਕਦੇ, ਉਹਦਾ ਛਿਲਕਾ ਸਾਡੇ ਘਰ ਵਿੱਚ ਆਉਂਦਾ ਪੂਰਾ।
ਕਹਿੰਦਾ ਦੂਜੇ ਪਾਸੇ ਮੂੰਹ ਘਕਾ ਦਿੰਨੇ ਆ ਉਹ ਭੂਪਨੇ ਇਹਦਾ ਵੀ ਇਹ ਦੂਜੇ ਪਾਸੇ ਜਾਊਂਗਾ, ਉੱਧਰ ਵੀ ਘਰ ਪੂ ਕੱਲ ਨੂੰ।
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ।
ਕੋਈ ਇਹ 'ਚ ਕੋਈ ਸਮਝੌਤਾ ਨਾ, ਕੋਈ 'ਚ ਕੰਪਰੋਮਾਈਜ਼ ਨਾ, ਕੋਈ ਇਹ 'ਚ ਲੈਣ ਦੇਣ ਵਾਲਾ ਕੰਮ ਹੈ। ਇੱਕੋ ਹੀ ਇੱਕ ਮੰਗ ਹੈ ਵੀ ਉਹ ਬੰਦ ਹੋਵੇ।
ਬੁਢਲਾਡੇ ਦੇ ਦੋ ਫੌਜੀ ਭਰਾਵਾਂ ਦਾ ਮਸਲਾ, ਰੋ ਰੋ ਕੇ ਆਪਣੀ ਹੱਡ ਬੀਤੀ ਸੋਸ਼ਲ ਮੀਡੀਆ ਤੇ, ਮੀਡੀਆ ਤੇ, ਟੀਵੀ ਚੈਨਲ ਤੇ ਉਹਨਾਂ ਨੇ ਸੁਣਾਈ। ਹਾਲਾਂਕਿ ਜਦੋਂ ਸੁਣੀ ਨਹੀਂ ਗਈ ਤਾਂ ਉਸ ਤੋਂ ਬਾਅਦ ਆ ਕੇ ਅੱਜ ਬੁਢਲਾਡੇ ਦੇ ਵਿੱਚ ਰੋਸ ਪ੍ਰਦਰਸ਼ਨ, ਧਰਨਾ ਉਹਨਾਂ ਦੇ ਵੱਲੋਂ ਰੱਖਿਆ ਗਿਆ। ਸਾਡੇ ਨਾਲ ਪਰਵਿੰਦਰ ਝੋਟਾ ਨੇ, ਦੋਨੋਂ ਭਰਾ ਹੋਣਗੇ, ਗੱਲਬਾਤ ਕਰਾਂਗੇ। ਭਾਈ, ਸਭ ਤੋਂ ਪਹਿਲਾਂ ਇੱਕ ਵਾਰੀ ਮਸਲਾ ਅ, ਸ- ਹਾਲਾਂਕਿ ਸੁਣਿਆ, ਪਰ ਇੱਕ ਵਾਰੀ ਜ਼ਰੂਰ ਜਾਣੂ ਕਰਵਾ ਦਿਓ, ਮਸਲਾ ਹੈ ਕੀ?
ਮਸਲਾ ਇਹ ਹੈ ਕਰ ਸਾਡੇ ਘਰ ਦੇ ਲਾਗੇ ਇੱਕ ਅਨਲੀਗਲ ਸੈਲਰ ਲਗਾਇਆ ਗਿਆ, ਠੀਕ ਹੈ। ਉਹ ਸੈਲਰ ਦੋ ਹਜ਼ਾਰ ਚੌਵੀ ਦੇ ਵਿੱਚ ਲਗਾਇਆ ਗਿਆ। ਅਸੀਂ ਉੱਥੇ ਰਹਿਣ ਬਸੇਰਾ ਮਕਾਨ ਬਣਾਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ। ਅਤੇ ਇਹ ਸੈਲਰ ਇੱਦਾਂ ਹੈ ਕਿ ਨਾਈਨਟੀ ਨਾਈਨ ਵਿੱਚ ਕਿਸੇ ਪਾਰਟੀ ਦਾ ਸੈਲਰ ਸੀ, ਇਹ ਅਲੱਗ ਬੰਦੇ ਦਾ, ਉਹ ਤੋਂ ਚੱਲਿਆ ਨਹੀਂ। ਉਹ ਬੰਦੇ ਨੇ ਇਹਦੀਆਂ ਮਸ਼ੀਨਾਂ ਵਗੈਰਾ ਪੱਟਤੀਆਂ, ਮੀਟਰ ਦਾ ਕਨੈਕਸ਼ਨ ਵੀ ਕੱਟਿਆ ਗਿਆ ਇਹਦੇ ਵਿੱਚੋਂ। ਦੋ ਹਜ਼ਾਰ ਚੌਦਾਂ ਵਿੱਚ ਕਿਸੇ ਹੋਰ ਬੰਦੇ ਨੂੰ ਉਹਨੇ ਸੇਲ ਕੀਤਾ, ਸੇਲ ਵੀ ਪਲੇਨ ਤੌਰ 'ਤੇ ਕੀਤਾ ਗਿਆ, ਸਟਾਮ ਵਗੈਰਾ ਜੋ ਰਜਿਸਟਰੀ ਵਗੈਰਾ ਪਲੇਨ ਤੌਰ 'ਤੇ ਲਗਾਈ ਗਈ ਇਹਦੀ। ਚੱਲ ਅਸੀਂ ਨਾਲ ਇਹਦੇ ਮਕਾਨ ਲੈ ਲਏ, ਸਾਨੂੰ ਕੋਈ ਖਤਰਾ ਨਹੀਂ ਸੀ, ਕੁਛ ਮਤਲਬ ਕਿ ਦਿੱਕਤ ਹੈ ਨਹੀਂ ਸੀ, ਪ੍ਰਦੂਸ਼ਣ ਵਗੈਰਾ ਕੁਛ ਟਾਈਮ ਹੈ ਹੀ ਨਹੀਂ ਸੀ। ਅਸੀਂ ਸਤਾਰਾਂ ਵਿੱਚ ਉੱਥੇ ਮਕਾਨ ਬਣਾ ਲਏ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ। ਬਾਈ ਵਿੱਚ ਇਹ ਬੰਦੇ ਨੇ ਕੀ ਕੀਤਾ, ਨਾਈਨਟੀ ਨਾਈਨ ਵਾਲੇ ਡਾਕੂਮੈਂਟ ਦਿਖਾ ਕੇ ਉਹਨੂੰ ਰੀਨਿਊ ਕਰਵਾ ਲਿਆ ਹਾਲਾਂਕਿ ਇਹ ਜ਼ਮੀਨ ਹੈ ਜੋ ਨਗਰ ਕੌਂਸਲ ਦੇ ਅੰਡਰ ਆਉਂਦੀ ਹੈ, ਰਿਹਾਇਸ਼ੀ ਏਰੀਏ ਦੇ ਵਿੱਚ ਹੈ, ਇਹ ਹੋਣਾ ਹੀ ਨਹੀਂ ਚਾਹੀਦਾ ਸੀ ਰਿਨਿਊ।
ਜੀ। ਰੈਸ਼ ਏਰੀਆ ਹੈ।
ਅਤੇ ਪ੍ਰਦੂਸ਼ਣ ਬੋਰਡ ਦੀ ਜੋ ਨਲਾਇਕੀ ਹੈ ਕਿ ਉਹਨਾਂ ਨੇ ਇਹਨੂੰ ਜ਼ਮੀਨੀ ਤੌਰ 'ਤੇ ਸਰਵੇ ਕੀਤੇ ਬਿਨਾਂ ਆਫਿਸ 'ਚ ਬੈਠੇ ਬੈਠੇ ਹੀ ਰਿਨਿਊ ਕਰ ਦਿੱਤਾ ਗਿਆ ਕਿ ਨਾਈਨਟੀ ਨਾਈਨ ਦੀ ਚੀਜ਼ ਨੂੰ ਤੁਸੀਂ ਬਿਨਾਂ ਦੇਖੇ, ਨਾਈਨਟੀ ਨਾਈਨ 'ਚ ਆਪਣੀ ਪਬਲਿਕ ਬਹੁਤ ਘੱਟ ਸੀ ਨਾਈਨਟੀ ਨਾਈਨ ਵਿੱਚ, ਅਤੇ ਦੋ ਹਜ਼ਾਰ ਚੌਵੀ 'ਚ ਕਿੰਨੀ ਆਪਣੀ ਪਬਲਿਕ ਸੀ ਜ਼ਿਆਦਾ ਵਧੀ ਹੈ, ਕਿੰਨੀ ਜਨਸੰਖਿਆ ਵੱਧ ਚੁੱਕੀ ਹੈ। ਉਹਨੂੰ ਰਿਨਿਊ ਕੀਤਾ ਗਿਆ।
ਰੀਨਿਊ ਕਰਨ ਤੋਂ ਬਾਅਦ ਇਹ ਬੰਦੇ ਨੇ ਦੋ ਹਜ਼ਾਰ ਤੇਈ ਵਿੱਚ ਉਹਦੀਆਂ ਮਸ਼ੀਨਾਂ ਖਰੀਦੀਆਂ। ਮਸ਼ੀਨਾਂ ਖਰੀਦਣ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਉਹਨੂੰ ਲਗਾ ਲਿਆ, ਮਤਲਬ ਕਿ ਸ਼ੁਰੂ ਦੇ ਵਿੱਚ ਅਸੀਂ ਆਬਜੈਕਸ਼ਨ ਉਠਾਇਆ ਕਿ ਬਾਈ ਤੂੰ ਇਹ ਕੀ ਕਰ ਰਿਹਾ ਸਾਡੇ ਨਾਲ, ਸਾਡੇ ਮਕਾਨ ਨੇੜੇ ਹੈ ਤੇ ਤੂੰ ਇਹ ਨਾ ਕਰ। ਇਹਦਾ ਜੋ ਨਵਾਂ ਕਨੈਕਸ਼ਨ ਹੈ ਉਹ ਵੀ ਇਹਨੇ ਚੌਵੀ ਚ ਲਿਆ ਬਿਜਲੀ ਦਾ, ਜੋ ਮੇਨ ਇੰਡਸਟਰੀ ਨੂੰ ਚਲਾਉਣ ਲਈ ਵੱਡਾ ਮੀਟਰ ਹੁੰਦਾ। ਸਾਡੇ ਅਸੀਂ ਆਰ ਟੀ I ਪਾ ਕੇ ਪੂਰੀ ਰਿਪੋਰਟ ਲੈ ਚੁੱਕੇ ਹਾਂ ਤੇ ਕਨੈਕਸ਼ਨ ਲਿਆ ਤੇ ਚਲਾਇਆ। ਉਸ ਤੋਂ ਬਾਅਦ ਸਾਡੇ ਘਰ ਇਹ ਬੰਦਾ ਆਉਂਦਾ, ਇਹ ਬੰਦਾ ਕਹਿੰਦਾ ਕਿ ਤੁਸੀਂ ਉਹ ਮਤਲਬ ਕਿ ਡਰੋ ਨਾ, ਕਿ ਮੈਂ ਇੱਕ ਗੁਰੂ ਘਰ ਨੂੰ ਮੰਨਣ ਵਾਲਾ ਬੰਦਾ, ਕਿ ਮੈਂ ਓਨਲੀ ਸਬਸਿਡੀ ਲੈਣੀ ਹੈ।
ਹੂੰ ਜਿਹਨੇ ਚੈਨਲ ਸ਼ੈਲਰ ਦੁਬਾਰੇ ਲਾਇਆ।
ਜੀ ਜੀ ਉਹ ਬੰਦਾ ਖੁਦ ਆਉਂਦਾ, ਕਹਿੰਦਾ ਮੈਂ ਓਨਲੀ ਸਬਸਿਡੀ ਲੈਣੀ ਆ, ਹੋਰ ਕੁਛ ਨਹੀਂ ਕਰਨਾ, ਚਲਾਉਣਾ ਨਹੀਂ, ਇਹ ਸਬਸਿਡੀ ਲੈ ਕੇ ਬੰਦ ਕਰ ਲੂੰ। ਕਹਿੰਦਾ ਮੇਰਾ ਬਹੁਤ ਘਾਟਾ ਪੈ ਚੁੱਕਿਆ, ਕਾਫੀ ਟਾਈਮ ਤੋਂ, ਦਸ ਸਾਲਾਂ ਬਾਰਾਂ ਸਾਲਾਂ ਤੋਂ ਇਹ ਬੰਦ ਹੈ, ਮੇਰਾ ਬਹੁਤ ਘਾਟਾ ਪੈ ਰੱਖਿਆ, ਮੈਂ ਓਨਲੀ ਸਬਸਿਡੀ ਲੈਣੀ ਆ, ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਇਹ ਬੰਦਾ ਗੁੰਮਰਾਹ ਕਰਕੇ ਉਹਨੂੰ ਚਲਾ ਲੈਂਦਾ। ਸਾਡੇ ਘਰੇ ਬਹੁਤ ਪ੍ਰੋਬਲਮ ਹੋਣ ਲੱਗੀ। ਅਸੀਂ ਡੀ ਸੀ ਸਾਹਿਬ ਕੋਲ ਆਏ, ਐਸ ਡੀ ਐਮ ਸਾਹਿਬ ਕੋਲ, ਐਸ ਡੀ ਐਮ ਸਾਹਿਬ ਕੋਲ ਦਿੱਤੀ ਜੋ ਵੀ ਕਾਰਵਾਈ ਸੀ। ਅਸੀਂ ਡੀ ਸੀ ਸਾਹਿਬ ਕੋਲ ਚੱਲ ਗਏ, ਡੀ ਸੀ ਸਾਹਿਬ ਨੂੰ ਵੀ ਪੂਰੀ ਕਾਰਵਾਈ ਦਿੱਤੀ, ਜਿਤਨੇ ਡਾਕੂਮੈਂਟ ਸੀ ਉਹ ਪੂਰੇ ਦਿੱਤੇ। ਡੀ ਸੀ ਸਾਹਿਬ ਨੇ ਕੇਸ ਰਿਮਾਈਂਡ ਐਸ ਡੀ ਐਮ ਸਾਹਿਬ ਨੂੰ ਕਰਤਾ ਦੁਬਾਰਾ। ਡੇਢ ਸਾਲ ਤੋਂ ਇਹੀ ਕਾਰਵਾਈ, ਧੱਕੇ ਤੇ ਧੱਕੇ, ਪੇਸ਼ੀ ਤੇ ਪੇਸ਼ੀ, ਕਿ ਐਸ ਡੀ ਐਮ ਸਾਹਿਬ ਦਾ ਇੱਕ ਹੀ ਜਵਾਬ ਹੁੰਦਾ ਸੀ, ਤੁਹਾਡਾ ਰਿਪਲਾਈ ਉੱਪਰੋਂ ਆਉਣਾ, ਉੱਪਰੋਂ ਰਿਪਲਾਈ ਆਏਗਾ ਤੁਹਾਡਾ, ਪ੍ਰਦੂਸ਼ਣ ਬੋਰਡ ਰਿਪਲਾਈ ਦੇਗਾ। ਪ੍ਰਦੂਸ਼ਣ ਬੋਰਡ ਬਠਿੰਡਾ ਪਟਿਆਲਾ ਕੋਲ ਜਾਓ। ਅਸੀਂ ਬਠਿੰਡੇ ਜਾਂਦੇ, ਬਠਿੰਡੇ ਵਾਲੇ ਬੋਲਦੇ ਪਟਿਆਲੇ ਜਾਓ, ਪਟਿਆਲੇ ਵਾਲੇ ਕੋਲ ਜਾਂਦੇ, ਪਟਿਆਲੇ ਵਾਲੇ ਬੋਲਦੇ ਸੀ ਬਠਿੰਡੇ ਜਾਓ। ਇਸੇ ਚੱਕਰ 'ਚ ਗੁੰਮਰਾਹ ਕਰਕੇ ਸਾਨੂੰ ਪੈਂਤੀ ਤੋਂ ਚਾਲੀ ਚੱਕਰ ਲਗਾਏ ਗਏ ਪ੍ਰਦੂਸ਼ਣ ਬੋਰਡ ਵੱਲੋਂ।
ਹੂੰ
ਪ੍ਰਦੂਸ਼ਣ ਬੋਰਡ ਵੱਲੋਂ ਪੈਂਤੀ ਤੋਂ ਚਾਲੀ ਚੱਕਰ ਲਗਵਾਏ ਗਏ।
ਚਾਲੀ ਚੱਕ। ਹੂੰ
ਲਾਸਟ ਤੇ ਡੇਢ ਸਾਲ ਬਾਅਦ ਕੀ ਹੁੰਦਾ, ਉਹਨਾਂ ਦੀ ਕਮੇਟੀ ਕੁਛ ਕੁ ਮਤਲਬ ਕਿ ਆਪਣੀ ਟੀਮ ਬਿਠਾਉਂਦੀ ਹੈ, ਉਹ ਸਰਵੇ ਕਰਦੇ ਹੈ, ਸਰਵੇ ਕਰਕੇ ਲੈ ਕੇ ਜਾਂਦੇ ਹੈ। ਉਹ ਕਹਿ ਮਤਲਬ ਕਿ ਉਹਦੇ ਵਿੱਚ ਲਿਖਦੇ ਆ ਇੱਕ ਐਪਲੀਕੇਸ਼ਨ ਵਿੱਚ ਕਿ ਇਹ ਪ੍ਰਦੂਸ਼ਣ ਬੋਰਡ ਦੀ ਉਲੰਘਣਾ ਕਰ ਰਿਹਾ, ਮਤਲਬ ਕਿ ਪ੍ਰਦੂਸ਼ਣ ਵਗੈਰਾ ਦੇ ਉਲੰਘਣਾ ਕਰ ਰਿਹਾ, ਇਸ ਨੂੰ ਬੰਦ ਕੀਤਾ ਜਾਂਦਾ, ਹਾਂ ਰੱਦ ਕੀਤਾ ਜਾਂਦਾ।
ਹੂੰ ਹੂੰ ਗੈਰ ਕਾਨੂੰਨੀ ਨਿਰਧਾਰਤ ਕੀਤਾ ਜਾਂਦਾ। ਹਾਂ।
ਉਸ ਤੋਂ ਤਿੰਨ ਚਾਰ ਮਹੀਨੇ ਬਾਅਦ ਅਸੀਂ ਉਹ ਬੰਦ ਹੋ ਗਿਆ, ਉਹਨੇ ਬੋਰੀਆਂ ਬੂਰੀਆਂ ਸਭ ਕੁਛ ਹਟਾ ਕੇ ਲੈ ਗਏ, ਉਹਦੇ ਵਿੱਚ ਦਰਖਤ ਲੱਗ ਗਏ ਸਾਰੇ ਪਾਸੇ।
ਹੂੰ ਹੂੰ ਹੂੰ
ਕਿਸੇ ਆਫੀਸਰ ਦਾ ਪਤਾ ਨਹੀਂ ਕੋਈ ਨਾ ਕੋਈ ਕਰਪਟ ਆਪਸ਼ਨ ਹੁੰਦਾ ਹੈ ਹਰ ਜਗ੍ਹਾ, ਜਿੱਥੇ ਚੰਗੇ ਆ ਉੱਥੇ ਮਾੜੇ ਵੀ ਹੋਣੇ ਹੋਣੇ ਆ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਸਾਰੇ ਆਫੀਸਰ ਮਾੜੇ ਆ, ਪਰ ਜਿੱਥੇ ਚੰਗੇ ਆ ਉੱਥੇ ਮਾੜਾ ਇਨਸਾਨ ਵੀ ਜ਼ਰੂਰ ਮਿਲਦਾ ਹੀ ਮਿਲਦਾ।
ਹੂੰ ਹੋਊਗਾ, ਬਿਲਕੁਲ ਬਿਲਕੁਲ।
ਅਤੇ ਉੱਥੋਂ ਇਹ ਬੰਦਿਆਂ ਨੇ ਪੈਸੇ ਦੇ ਜ਼ੋਰ 'ਤੇ, ਕਿਉਂਕਿ ਇਹ ਬੰਦਾ ਬਹੁਤ ਅਮੀਰ ਹੈ, ਤਿੰਨ ਚਾਰ ਇਹਦੇ ਪ੍ਰਾਈਵੇਟ ਸਕੂਲ ਹੈ, ਇਹ ਦੋ ਸੌ ਕਿੱਲਾ ਘੱਟੋ ਘੱਟ ਇਹਦੇ ਕੋਲ ਜ਼ਮੀਨ ਹੈ, ਤਿੰਨ ਚਾਰ ਪੈਟਰੋਲ ਪੰਪ ਹੈ ਇਹ ਬੰਦੇ ਕੋਲ, ਕਿ ਇਹ ਇਹਦਾ ਨਾਮ ਲੈਣ ਤੇ ਕੋਈ ਬੰਦਾ ਆਉਂਦਾ ਤੱਕ ਨਹੀਂ ਹੈ ਬੁਢਲਾਡੇ ਵਿੱਚ।
ਹੂੰ ਅੱਛਾ।
ਇੱਦਾਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਇਹਦਾ ਨਾਮ, ਜਨਤਕ ਤੌਰ ਤੇ ਇਹਦਾ ਬੰਦੇ ਦਾ ਨਾਮ ਲਓਗੇ ਤਾਂ ਬੰਦਾ ਅੱਖਾਂ ਫਾੜ ਕੇ ਕਹਿੰਦਾ ਉਹ ਬੰਦਾ ਯਾਰ ਉਹਦਾ ਇਹ।
ਹੂੰ
ਅਸੀਂ ਇੱਕ ਫੌਜੀ ਹੋਣ ਦੇ ਨਾਤੇ, ਇੱਕ ਫੌਜੀ ਹੈ ਸੱਚ ਤੇ ਖੜਦਾ ਹਮੇਸ਼ਾ।
ਬਿਲਕੁਲ।
ਅਸੀਂ ਨਾ ਬਾਰਡਰ ਤੇ ਡਰਦੇ ਹਾਂ, ਨਾ ਇੱਥੇ ਡਰਾਂਗੇ, ਔਰ ਨਾ ਹੀ ਸਾਨੂੰ ਡਰਨਾ ਸਿਖਾਇਆ ਗਿਆ।
ਹੂੰ
ਸਾਡੀ ਫੌਜ ਵਿੱਚ ਸਾਡੀ ਟ੍ਰੇਨਿੰਗ ਇੱਦਾਂ ਦੀ ਹੁੰਦੀ ਹੈ, ਚਾਹੇ ਉਹ ਫੀਲਡ ਤੌਰ ਤੇ ਹੋਵੇ, ਫੀਲਡ ਦੇ ਤੌਰ ਤੇ, ਚਾਹੇ ਉਹ ਮਤਲਬ ਕਿ ਜ਼ਮੀਨੀ ਤੌਰ ਤੇ ਹੋਵੇ, ਜਿੱਥੇ ਤੁਹਾਡੀ ਰਿਹਾਇਸ਼ ਹੈ, ਸੱਚ ਨਾਲ ਖੜਨਾ।
ਤੁਹਾਨੂੰ ਰੋਕਣ ਦੀਆਂ ਵੀ ਕੋਸ਼ਿਸ਼ਾਂ ਹੋਈਆਂ ਜੋ ਤੁਸੀਂ ਇਹ ਮ- ਲੜਾਈ ਲੜ ਰਹੇ ਹੋ, ਚਾਹੇ ਉਹ ਪਿਛਲਾ ਸਾਲ ਡੇਢ ਸਾਲ ਹੋਵੇ, ਰੋਕਣ ਦੀਆਂ ਵੀ ਕੋਸ਼ਿਸ਼ਾਂ ਉਹਦੇ ਵੱਲੋਂ ਹੋਈਆਂ?
ਨਹੀਂ, ਰੋਕਣ ਦੀਆਂ ਕੋਸ਼ਿਸ਼ਾਂ ਹੀ ਨੇ। ਜਦ ਕੋਈ ਅੱਗੇ ਵਾਲਾ ਅਧਿਕਾਰੀ ਤੁਹਾਡੀ ਗੱਲ ਨਾ ਸੁਣੇ, ਉਹ ਇੱਕ ਰੋਕਣ ਦੀ ਕੋਸ਼ਿਸ਼ ਹੈ।
ਹੂੰ
ਜਦੋਂ ਅੱਗੇ ਵਾਲਾ ਅਧਿਕਾਰੀ ਤੁਹਾਨੂੰ ਲਮਕਾ ਰਿਹਾ, ਅਸੀਂ ਬਕਾਇਦਾ ਡਰੈਸ ਵਗੈਰਾ 'ਚ ਇਹਨਾਂ ਨੂੰ ਮਿਲਦੇ ਰਹੇ ਹਾਂ ਆਫੀਸਰ ਨੂੰ, ਨੌਲੇਜ 'ਚ ਸੀ ਕਿ ਦੋਨੋਂ ਭਰਾ ਫੌਜ 'ਚ ਨੇ।
ਹੂੰ ਹੂੰ
ਹਮਦਰਦੀ ਦਿਖਾਉਣ ਦੀ ਬਜਾਏ, ਚੱਕਰ ਲਗਾਉਣ ਦੀ ਬਜਾਏ ਸਾਨੂੰ ਉਸ ਟਾਈਮ ਇਨਸਾਫ ਦਿੱਤਾ ਜਾਂਦਾ, ਅੱਜ ਅਸੀਂ ਇਹ ਜਗ੍ਹਾ ਤੇ ਨਾ ਹੁੰਦੇ।
ਹੂੰ ਹੂੰ
ਇੱਕ ਫੌਜੀ ਹੁੰਦਾ, ਫੌਜੀ ਪਰਿਵਾਰ ਲਈ ਬਣਿਆ, ਬਾਰਡਰ ਲਈ ਬਣਿਆ, ਨਾ ਕਿ ਧਰਨਿਆਂ ਲਈ ਜਾਂ ਖੱਜਲ ਖੁਆਰੀ ਲਈ ਬਣਿਆ।
ਬਿਲਕੁਲ।
ਸਾਡਾ ਇੱਕ ਮਹੀਨਾ ਛੁੱਟੀ ਦਾ ਹੁੰਦਾ, ਕਿਉਂਕਿ ਮੈਂ ਹੋਰ ਵੀ ਮੇਰੇ ਫੌਜੀ ਭਰਾ ਨੇ ਜੋ ਪੰਜਾਬ 'ਚ, ਇੰਡੀਆ 'ਚ ਰਹਿੰਦੇ ਆ।
ਹੂੰ
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਉਹਨਾਂ ਨਾਲ ਵੀ ਇੱਦਾਂ ਨਾ ਹੋਵੇ ਕਿ ਕੱਲ੍ਹ ਨੂੰ ਉਹਨਾਂ ਨੂੰ ਵੀ ਰੋਲਣਾ ਪਵੇ। ਮੈਂ ਇਸ ਲਈ ਅੱਗੇ ਆਇਆ ਤਾਂ ਜੋ ਪ੍ਰਸ਼ਾਸਨ ਦੇ ਕੰਨ ਖੁੱਲ੍ਹ ਸਕਣ ਕਿ ਫੌਜੀਆਂ ਨਾਲ ਇੱਦਾਂ ਦਾ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਫੌਜੀਆਂ ਨਾਲ ਨਾ ਇਨਸਾਫੀ ਹੋ ਰਹੀ ਹੈ।
ਹੂੰ ਹੂੰ
ਇੱਕ ਦੇਸ਼ ਦਾ ਸੈਨਿਕ ਦੇਸ਼ ਦੀ ਸੇਵਾ ਕਰੇ ਔਰ ਛੁੱਟੀ ਦੇ ਟਾਈਮ ਆਪਣੀ ਫੈਮਿਲੀ ਨੂੰ ਟਾਈਮ ਦੇਵੇ।
ਹੂੰ ਹੂੰ ਬਿਲਕੁਲ।
ਜੋ ਮੇਨ ਮਕਸਦ ਹੈ ਇਹੀ ਹੈ ਕਿ ਛੁੱਟੀ ਦੇ ਟਾਈਮ ਆਪਣੀ ਫੈਮਿਲੀ ਨੂੰ ਟਾਈਮ ਦੇਵੇ, ਨਾ ਕਿ ਇਹ ਧਰਨਿਆਂ 'ਚ ਖੱਜਲ ਖੁਆਰ ਹੋਵੇ, ਨਾ ਕਿ ਦਫ਼ਤਰਾਂ 'ਚ ਖੱਜਲ ਖੁਆਰ ਹੋਵੇ।
ਹੂੰ ਹੂੰ ਪਿੱਛੋਂ ਫਿਰ ਤੁਹਾਨੂੰ ਪਰਿਵਾਰ ਵੱਲੋਂ ਵੀ, ਕਿਉਂਕਿ ਇੱਕ ਪਾਸੇ ਤੁਸੀਂ ਡਿਊਟੀ ਕਰ ਰਹੇ ਹੋ, ਪਿੱਛੋਂ ਪਰਿਵਾਰ ਦੇ ਫੋਨ ਆਉਂਦੇ ਹੋਣੇ ਕਿ ਇਦਾਂ ਪ੍ਰੋਬਲਮ, ਜਿੱਦਾਂ ਦਿੱਕਤਾਂ ਆਏ ਦਿਨ ਆਉਂਦੀਆਂ ਨੇ?
ਹਾਂਜੀ ਸਰ, ਬੱਚੇ ਸਾਡੇ ਰੋ ਰੋ ਕੇ ਫੋਨ ਕਰਦੇ ਆ ਕਿ ਪਾਪਾ ਸਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ।
ਹਾਂ।
ਉਹਦੀ ਆਵਾਜ਼ ਹੀ ਇੰਨੀ ਹੈ, ਕੋਈ ਡੇ ਨਾਈਟ ਚਲਾ ਰਹੇ ਆ ਉਹਨੂੰ,
ਹੂੰ
ਡੇ ਨਾਈਟ ਕੰਟੀਨਿਊ ਚਲਾ ਰਹੇ ਆ ਉਹਨੂੰ। ਉਹਦੀ ਆਵਾਜ਼ ਇੰਨੀ ਕੀ ਹੈ ਕਿ ਰਾਤ ਨੂੰ ਸੌ ਨਹੀਂ ਸਕਦੇ। ਕੱਲ੍ਹ ਨੂੰ ਸਾਡੇ ਬੱਚਿਆਂ ਦੇ ਕੰਨ ਖਰਾਬ ਹੋ ਗਏ, ਠੀਕ ਹੈ, ਕੁਛ ਹੋਰ ਹੋ ਗਿਆ ਇੱਦਾਂ ਦਾ, ਸੁਸਰੀ ਖਾਣਾ ਨਹੀਂ ਖਾ ਸਕਦੇ, ਉਹਦਾ ਛਿਲਕਾ ਸਾਡੇ ਘਰ ਵਿੱਚ ਆਉਂਦਾ ਪੂਰਾ।
ਹੂੰ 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 ਹੂੰ
ਅਤੇ ਨੰਬਰ ਦੋ ਗੱਲ ਇਹ ਹੈ ਕਿ ਉੱਥੇ ਪ੍ਰਵਾਸੀ ਮਜ਼ਦੂਰ ਆਉਂਦੇ ਆ।
ਓਕੇ। ਹੂੰ ਹੂੰ
ਜਦ ਸੈਲਰ ਹੈ, ਬਿਹਾਰ ਦੇ, ਯੂਪੀ ਦੇ, ਹਰ ਜਗ੍ਹਾ ਦਾ ਪ੍ਰਵਾਸੀ ਮਜ਼ਦੂਰ ਆਵੇਗਾ ਹੀ ਆਵੇਗਾ।
ਹੂੰ
ਪ੍ਰਵਾਸੀ ਮਜ਼ਦੂਰ ਅਸੀਂ ਸਾਡੀ ਫੈਮਿਲੀ ਹੈ, ਪੂਰੀ ਫੈਮਿਲੀ ਰਹਿੰਦੀ ਹੈ, ਬੱਚੇ ਹੈ, ਲੜਕੀਆਂ ਵੀ ਹੈ ਘਰ, ਹਰ ਚੀਜ਼ ਹੈ।
ਬਿਲਕੁਲ।
ਕੱਲ੍ਹ ਨੂੰ ਉਹਨਾਂ ਨਾਲ ਕੋਈ ਅਣਹੋਣੀ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਜਦ ਉਹ ਰਿਹਾਇਸ਼ੀ ਏਰੀਆ ਹੈ, ਪੂਰੇ ਲੋਕ ਰਹਿੰਦੇ ਆ ਉੱਥੇ, ਪਰ ਇੰਨਾ ਕਹਿ ਲੋਕ ਡਰਦੇ ਮਾਰੇ ਆਵਾਜ਼ ਨਹੀਂ ਉਠਾਉਂਦੇ। ਗੱਲ ਇੰਨੀ ਕਿ ਮੈਂ ਫੌਜੀ ਹੋਣ ਦੇ ਨਾਤੇ ਮੇਰੀ ਆਵਾਜ਼ ਬੁਲੰਦ ਹੋਈ ਹੈ ਤੁਹਾਡੇ ਚੈਨਲ ਜ਼ਰੀਏ। ਤੁਹਾਡਾ ਚੈਨਲ ਵਾਲਿਆਂ ਦਾ ਸਾਰਾ ਮੈਂ ਦਿਲੋਂ ਧੰਨਵਾਦ ਕਰਦਾ। ਧੰਨਵਾਦ ਇੱਕ ਮੇਨ ਬੰਦਾ ਜੋ ਜਿਹਨੇ ਸਾਡੇ ਨਾਲ ਜੁੜਿਆ, ਇਹ ਝੋਟਾ ਸਿੰਘ ਜੀ, ਜੋ ਸਾਡੇ ਨਾਲ ਜੁੜੇ ਨੇ, ਸਾਨੂੰ ਹੌਸਲਾ ਦਿੱਤਾ, ਨਾਲ ਡਟ ਕੇ ਖੜੇ ਵੀ ਨੇ ਔਰ ਖੜੇ ਵੀ ਰਹਿਣਗੇ। ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਮੈਂ ਸੱਚ ਨਾਲ ਖੜਿਆ ਤੇ ਖੜਿਆ ਵੀ ਰਹਾਂਗਾ। ਤੇ ਦੇਸ਼ ਦੀ ਮੈਂ ਇਹਨਾਂ ਨੂੰ ਡਾਕੂਮੈਂਟ ਬਾਅਦ ਚ ਦਿਖਾਏ, ਇਹਨਾਂ ਨੇ ਸਾਡੀ ਵਿਸ਼ਵਾਸ ਵਰਦੀ ਤੇ ਇੰਨਾ ਕੀਤਾ ਕਿ ਇੱਕ ਡਰੈਸ 'ਚ ਫੌਜੀ ਹੈ, ਮੈਨੂੰ ਪਤਾ ਹੈ, ਕਿਉਂਕਿ ਇਹਨਾਂ ਦੇ ਫਾਦਰ ਵੀ ਇੱਕ ਫੌਜੀ ਰਹਿ ਚੁੱਕੇ ਨੇ। ਇਹ ਇੱਕ ਬਹੁਤ ਚੰਗੇ ਸਮਾਜ ਸੇਵੀ ਨੇ ਜੋ ਨਸ਼ਿਆਂ ਵਿਰੁੱਧ ਡਟ ਕੇ ਮੁਕਾਬਲਾ ਕਰਦੇ ਨੇ।
ਤੁਹਾਡੇ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਤੁਹਾਡੇ ਫਾਦਰ ਸਾਹਿਬ ਵੀ ਸਮਾਜ ਫੌਜੀ ਨੇ, ਇੱਕ ਫੌਜੀ ਦੇ ਨਾਲ ਐਸਾ ਕੁਝ ਹੋ ਰਿਹਾ ਕਿ ਇੱਕ ਫੌਜੀ ਦੋ, ਉਹ ਵੀ ਦੋਹੇ ਭਰਾ ਫੌਜ ਦੇ ਵਿੱਚ ਹੋਣ, ਉਹਨਾਂ ਦੀ ਸੁਣੀ ਨਾ ਜਾਵੇ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੱਸ ਬਾਈ, ਤੂੰ ਸਾਡਾ ਸਾਥ ਦਿੰਦਾ, ਸਾਡਾ ਨਹੀਂ, ਤੂੰ ਹਰੇਕ ਬੰਦੇ ਦੀ ਸਾਥ ਦਿੰਦੇ ਹੋ ਤੁਸੀਂ। ਤੁਹਾਡੇ ਕਰਕੇ ਆਵਾਜ਼ ਬੁਲੰਦ ਹੋਈ ਆ, ਮੇਰੀ ਆਵਾਜ਼ ਵੀ ਤੁਹਾਡੇ ਕਰਕੇ ਬੁਲੰਦ ਹੋਈ ਆ, ਪੱਤਰਕਾਰਾਂ ਕਰਕੇ। ਹੁਣ ਵੀ ਤੁਸੀਂ ਆਏ ਹੋ ਇੱਥੇ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਗੱਲ ਆਏ ਆ ਯਾਰ, ਬੰਦੇ ਬਹੁਤ ਦੁਖੀ ਨੇ ਵਿਚਾਰੇ ਯਾਰ। ਉੱਥੇ ਜਾ ਕੇ ਦੇਖ ਕੇ ਆਉਣੇ ਆ ਜਦੋਂ ਰਾਤ ਨੂੰ ਇੱਕੋ ਸਾਊਂਡ ਪੋਲਿਊਸ਼ਨ, ਤੁਸੀਂ ਤਾਂ ਸਮਝਦੇ ਹੋ, ਜਿਹੜੀ ਸਾਊਂਡ ਆ ਉਹਦਾ ਗੂੰ ਗੂੰ ਕਰਦਾ ਜਦੋਂ ਉਹ ਚੱਲਦਾ ਹੈ। ਇਹਨਾਂ ਦੇ ਬੱਚਿਆਂ ਨੂੰ ਸੁਣਨਾ ਹੈ, ਬੱਚਿਆਂ ਨੂੰ ਛੋਟਿਆਂ ਨੂੰ ਸੌਣਾ ਨਹੀਂ ਸਾਰੀ ਸਾਰੀ ਰਾਤ, ਸ਼ਰਵਣ ਸ਼ਕਤੀ, ਫਿਰ ਪ੍ਰਜਨਨ ਸ਼ਕਤੀ ਜਿਹੜਾ ਉਹ ਗੰਦ ਡਿੱਗਦਾ ਹੈ ਛਿਲਕੇ ਦਾ। ਘਰ ਦੇ ਕੋਲੇ ਸੈਲਰ ਕਿਵੇਂ ਲੱਗ ਸਕਦਾ? ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਫਿਰ ਇਹਨਾਂ ਕੋਲੇ ਵੀਡੀਓ ਆ, ਉਹਦੇ ਬੰਦਾ ਖੁਦ ਕਹਿ ਰਿਹਾ ਵੀ ਜੀ ਮੈਂ ਸਬਸਿਡੀ ਲੈਣੀ ਹੈ, ਫਿਰ ਤਾਂ ਉਹ ਸਰੇਆਮ ਠੱਗੀ ਮਾਰ ਰਿਹਾ ਹੈ ਇੱਕ ਤਰ੍ਹਾਂ ਦਾ। ਸਬਸਿਡੀ ਲੈਂਦਾ ਕੌਣ ਹੈ? ਮੰਨ ਲਾ ਮੈਂ ਜ਼ਿਮੀਂਦਾਰ ਕਿਸਾਨ ਹੈ, ਇਹਨੇ ਲੈਣੀ ਹੈ ਸਬਸਿਡੀ ਬੱਕਰੀਆਂ ਤੇ ਕਿਸੇ ਗਰੀਬ ਬੰਦੇ ਨੇ ਲੈਣੀ ਹੈ, ਸਬਸਿਡੀ ਬਣੀ ਆ ਉਹਦੇ ਲਈ, ਨਾ ਕਿ ਜਿਹਦੇ ਚਾਰ ਸੈਲਰ ਨੇ ਜਾਂ ਪੰਜ ਸੈਲਰ ਨੇ, ਉਹ ਸਰਕਾਰ ਨਾਲ ਠੱਗੀ ਮਾਰੂਗਾ, ਉਹਨਾਂ ਠੱਗੀ ਮਾਰਨੀ। ਚਲੋ ਇਹਨਾਂ ਦਾ ਐ ਸੀ ਵੀ ਗਵਾਂਢ ਮੱਥਾ ਹੈਗਾ, ਇਹਨਾਂ ਨੇ ਸਹਿਮਤੀ ਨਹੀਂ ਦਿੱਤੀ, ਉਦੋਂ ਵੀ ਉਹਦੀ ਵੀਡੀਓ ਬਣਾ ਲਈ। ਦੋ ਹਜ਼ਾਰ ਤੇਈ ਚੌਵੀ ਦੀਆਂ ਇਹਨਾਂ ਨੇ ਰਿਟਾਂ ਲਾ ਰੱਖੀਆਂ ਨੇ, ਕੇਸ ਫਾਈਲ ਕਰ ਛੱਡੇ ਨੇ। ਉਲਟਾ ਇਹਨਾਂ ਨੂੰ ਡੀਸੀ ਐਸਡੀਐਮ ਨੇ ਇਹਨਾਂ ਦੇ ਫੋਨ ਬੰਦ ਕਰ ਰੱਖੇ ਨੇ। ਹੁਣ ਸਵੇਰ ਦਾ ਪ੍ਰੈਸ਼ਰ ਪਾਈ ਜਾਂਦੇ ਨੇ ਵੀ ਆ ਕੇ ਮਿਲੋ, ਆ ਕੇ ਮਿਲੋ। ਫਿਰ ਇਹਨਾਂ ਨੂੰ ਧਮਕੀਆਂ ਦਵਾਈਆਂ ਜਾਂਦੀਆਂ ਨੇ, ਹੈਂ ਧਮਕੀ ਦਵਾਈ ਜਾ ਰਹੀ ਹੈ ਵੀ ਤੁਹਾਡੀ ਛੁੱਟੀ ਕੈਂਸਲ ਕਰਵਾ ਦਾਂਗੇ। ਪਹਿਲੀ ਵਾਰ ਹੋਇਆ ਇਤਿਹਾਸ 'ਚ, ਦਮ ਹੈ ਇਹ ਬੰਦਿਆਂ 'ਚ। ਜਿਹੜੇ ਮੈਨੂੰ ਪਹਿਲਾਂ ਐ ਸੀ, ਮੈਨੂੰ ਲੋਕਾਂ ਨੇ ਬਹੁਤ ਨੇ ਫੋਨ ਕਰਾਈ, ਫੌਜੀ ਨੇ ਖੜ ਜਾਣਗੇ, ਪ੍ਰੈਸ਼ਰ ਪੈ ਕੇ ਖੜ ਜਾਣਗੇ, ਝੋਟੇ ਖੜ ਜਾਣ, ਬਹੁਤ ਬੰਦਿਆਂ ਨੇ ਮਹਾ ਯਾਰ ਖੜਨਗੇ। ਕਹਿੰਦੇ ਤੈਨੂੰ ਕਿਵੇਂ ਪਤਾ? ਮਾਂ ਵਰਦੀ 'ਚ ਮੈਂ ਆਏ ਰੋਏ, ਬੰਦਾ ਰੋਂਦਾ ਨਹੀਂ ਹੁੰਦਾ, ਫੌਜੀ ਬੰਦਾ ਬਹੁਤ ਸਿਰੜੀ ਬੰਦਾ ਹੁੰਦਾ। ਜੇ ਫੌਜੀ ਬੰਦੇ ਤੇ ਗੋਲੀ ਪੁੱਤ ਮਰ ਜੇ, ਫੌਜੀ ਤਾਂ ਵੀ ਰੋਂਦਾ। ਗੱਲ ਕਰ ਯਾਰ, ਜਦੋਂ ਦਰਦ ਆ, ਦਰਦ ਹੈ ਨਾ। ਹੁਣ ਯਾਰ ਇੱਥੋਂ ਦੇ ਲੋਕ ਬੁਢਲਾਡੇ ਦੇ ਕੋਈ ਨਹੀਂ, ਕਿੰਨੇ ਕੁ ਆਏ ਨੇ? ਕੋਈ ਨਹੀਂ ਆਇਆ ਯਾਰ। ਆਪਣੇ ਮਾਨਸਾ ਦੇ ਆ ਰੱਖੇ ਨੇ, ਸਮਾਜ ਸੇਵੀ ਲੋਕ ਆ ਰੱਖੇ ਨੇ, ਫੌਜੀ ਲੋਕ ਆ ਰੱਖੇ ਨੇ, ਯੂਨੀਅਨ ਵਾਲੇ ਲੋਕ ਆ ਰੱਖੇ ਨੇ।
ਬਹੁਤ ਬੰਦੇ ਆ ਰੱਖੇ ਨੇ। ਗੱਲ ਕਰ ਇੱਥੋਂ ਲੋਕਲਟੀ ਯਾਰ, ਬਸ਼ਰਮੀ ਦੀ ਹੱਦ ਹੈ, ਇੱਥੇ ਲੋਕਾਂ ਨੇ ਡੁੱਬ ਕੇ ਮਰ ਜਾਣਾ ਚਾਹੀਦਾ, ਕਿਉਂ ਨਹੀਂ ਆ ਰਹੇ? ਇੱਥੋਂ ਦੀ ਲੋਕਲ ਮੀਡੀਆ ਪੁੱਛੇ ਨੂੰ ਕੀ ਕਹਿੰਦੀ ਹੈ? ਲੋਕਲ ਮੀਡੀਆ ਖਬਰ ਚਲਾਉਂਦੇ ਆ, ਇਹ ਵਿੱਚ ਇਹ ਤੋਂ ਕੀ ਮੰਗਦੀ ਹੈ?
ਖਬਰਾਂ ਚਲਾਉਂਦੇ, ਖਬਰਾਂ ਚਲਾ ਰਹੇ ਲੋਕਲ,
ਲੋਕਲ ਪਹਿਲਾਂ ਥੋੜ੍ਹਾ ਜਿਹਾ ਨਹੀਂ ਸੁਣਿਆ ਗਿਆ, ਚੱਲ ਹੁਣ ਸਾਰੇ ਸਪੋਰਟ ਕੀਤੀ ਹੈ।
ਬਾਅਦ ਵਿੱਚ ਬਾਅਦ ਵਿੱਚ ਸੁਣ ਕੇ।
ਹੁਣ ਤਾਂ ਪਰਸੋਂ ਦੀ ਆਉਣਗੇ ਸਾਰੇ।
ਪਰ ਪਰ ਇੱਕ ਗੱਲ ਹੋਰ ਵੀ ਹੈ ਨਾ ਕਿ ਹੁਣ ਤਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਠੀਕ ਹੈ ਹੁਣ ਆਓ, ਹੁਣ ਆਓ, ਹੁਣ ਆਓ, ਪਰ ਪਿਛਲੇ ਡੇਢ ਸਾਲ ਤੋਂ ਇਹ ਗੁਹਾਰ ਦੋਹੋਂ ਭਰਾ ਲਗਾ ਰਿਹਾ, ਉਦੋਂ ਕਿਉਂ ਨਹੀਂ ਸੁਣੀ?
ਡੇਢ ਸਾਲ ਤੋਂ ਇਹਨਾਂ ਦੇ ਫੋਨ, ਹਜ਼ਾਰ ਫੋਨ ਕਰਿਆ ਇਹਨਾਂ ਨੇ ਪੋਲਿਊਸ਼ਨ ਵਾਲਿਆਂ ਨੂੰ, ਇਹਨਾਂ ਕੋਲੇ ਨਾਂ ਹੈ ਪੰਜੇ ਅਫਸਰਾਂ ਦੇ। ਆਹ ਐਸਡੀਐਮ ਨੂੰ ਕੱਲ੍ਹ ਇਹ ਖੋਲ੍ਹਿਆ ਇਹਨੇ, ਮੇਰੇ ਲਾਈਵ 'ਚ ਵੀ ਕਰਿਆ ਹੋਇਆ, ਮੈਂ ਕੱਢ ਕੇ ਵੀ ਦਿਖਾ ਸਕਦਾ, ਉਦੋਂ ਬੰਦ ਸੀ, ਕੱਲ੍ਹ ਖੋਲ੍ਹਿਆ। ਹੁਣ ਸਵੇਰ ਦਾ ਡੀਐਸਪੀ ਪ੍ਰਿਤਪਾਲ ਸਿੰਘ ਜੀ ਨੂੰ ਭੇਜ ਦਿੰਦੇ ਨੇ ਵੀ ਆ ਕੇ ਮਿਲਣਾ, ਵੀ ਕੋਲੇ ਨੇ, ਹੁਣ ਤੂੰ ਆ ਦੋ ਕਦਮ ਚੱਲ ਕੇ ਆ ਜਾਓ। ਮੁਕਤਸਰੋਂ ਆ ਗਏ ਲੋਕ, ਫਰੀਦਕੋਟੋਂ ਆ ਗਏ, ਅੰਮ੍ਰਿਤਸਰੋਂ ਆ ਗਏ, ਤੁਸੀਂ ਕਿੱਥੋਂ ਆ ਗਏ? ਤੇ ਇਹ ਫੌਜੀ ਹੈ ਦੇਸ਼ ਦਾ, ਇਹਨਾਂ ਕਰਕੇ ਆਪਾਂ ਘਰਾਂ 'ਚ ਸੁਰੱਖਿਅਤ ਸੌਂਦੇ ਆਰਾਮ ਨਾਲ, ਜੇ ਬਾਰਡਰਾਂ ਤੇ ਖੜਦੇ ਨੇ। ਤਾਂ ਹੁਣ ਜਦੋਂ ਇਹ ਆ ਕੇ ਤੁਹਾਡੇ ਦਫ਼ਤਰ 'ਚ ਆ ਕੇ ਇਨਸਾਫ ਮੰਗ ਰਹੇ ਨੇ, ਤਾਂ ਇਹਨਾਂ ਦਾ ਗੱਲ ਸੁਣੋ, ਆ ਕੇ ਮੁੱਦਾ ਖਤਮ ਕਰੋ ਬਸ।
ਹੁਣ ਤਾਂ ਦਰ ਤੇ ਬੈਠੇ ਆ ਕੇ।
ਨਾਲੇ ਇੱਕ ਗੱਲ ਹੋਰ ਕਹਿਣੇ ਆਪਾਂ, ਜੇ ਉਹ ਸੱਚੇ ਨੇ, ਉਹਨਾਂ ਦਾ ਸੈਲਰ ਪਹਿਲਾਂ ਲੱਗਿਆ ਹੈਗਾ, ਉਹਨਾਂ ਨੂੰ ਬਿਲਿੰਗ ਪਹਿਲਾਂ ਦੀ ਹੈ, ਉਹ ਟੈਕਸ ਭਰ ਰਹੇ ਨੇ ਬਾਰਾਂ ਰੋਜ਼ ਡੇਲੀ ਟੈਕਸ ਵੀ ਭਰਨਾ ਪੈਂਦਾ ਨਾ ਇਸ ਸਾਲ ਜੀਐਸਟੀ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਬਾਈ, ਤੇਈ ਤੱਕ ਦਾ ਟੈਕਸ ਕਿੰਨਾ ਉਹਨਾਂ ਨੇ ਚੌ ਲੈਤਾ, ਉਹ ਸਾਬਤ ਕਰਨ, ਫਿਰ ਤਾਂ ਮੰਨੀਏ।
ਹਾਂ,
ਫਿਰ ਤਾਂ ਇਹ ਝੂਠੇ ਨੇ, ਅਸੀਂ ਸਾਡੇ ਤੇ ਪਰਚਾ ਇਹਨਾਂ ਤੇ ਨਾ ਕਰੋ, ਮੇਰੇ ਤੇ ਕਰੋ, ਮੈਨੂੰ ਸਿੱਟ ਦੋ ਅੰਦਰ ਚੱਕ ਕੇ ਜੇ ਇਹ ਝੂਠੇ ਨੇ। ਪਰ ਇਹਦਾ ਸਾਰੇ ਪ੍ਰੂਫ ਲਈ ਫਿਰਦੇ ਨੇ, ਤੁਸੀਂ ਦੇਖ ਸਕਦੇ ਹੋ ਇਹਦਾ ਸੱਚੇ ਨੇ। ਆਪਾਂ ਤਾਂ ਜੁਝਾਰੂ ਲੋਕ ਇਹਨਾਂ ਨਾਲ ਖੜੇ ਆ, ਖੜੇ ਰਹਾਂਗੇ। ਹੁਣ ਕਾਰਵਾਈ ਜਿਹੜੀ ਇਹਨਾਂ ਨੇ ਕਰਨੀ ਹੈ, ਇਹਨਾਂ ਦੀ ਮਰਜ਼ੀ ਹੈ, ਇਹਨਾਂ ਨੂੰ ਕਿਵੇਂ ਇਹਨਾਂ ਦੇ ਅਫਸਰ ਕਹਿ ਰਹੇ ਨੇ ਕਿ ਉਹਨਾਂ ਨੇ ਆਪਦੀ ਨੌਕਰੀ ਵੀ ਦੇਖਣੀ ਹੈ ਨਾ, ਹੁਣ ਇਹਨਾਂ ਤੇ ਪ੍ਰੈਸ਼ਰ ਕਿਵੇਂ ਪਾਉਣਗੇ। ਮੈਂ ਇਹ ਕਮੇਟੀ ਨਾਲ ਜਿਹੜੇ ਇਹਨਾਂ ਜੁਝਾਰੂ ਲੋਕ ਨੇ ਹਨਾ, ਉਹ ਆਏ ਨੇ, ਉਹਨਾਂ ਦੀ ਰਾਏ ਮਸ਼ਵਰਾ ਕਰਨ, ਜਿਵੇਂ ਇਹ ਇਹਨਾਂ ਨੇ ਹੱਲ ਕੱਢਣਾ ਉਵੇਂ ਕੱਢਣ, ਬਟ ਲੜਦੇ ਲੋਕਾਂ ਦੀ ਜਿੱਤ ਹੋਊਗੀ, ਲੜਨਾ ਪੈਣਾ। ਆਹ ਬੰਦੇ ਨੇ ਸਾਬਤ ਕਰਤਾ, ਜੇ ਤੁਸੀਂ ਲੜੋਗੇ, ਬਾਰਡਰਾਂ ਤੇ ਵੀ ਲੜਦੇ ਨੇ ਵਿਚਾਰੇ ਯਾਰ। ਕਿਸਾਨ ਇੱਕ ਕਿਸਾਨ ਇੱਕ ਜਵਾਨ, ਦੋਨੇ ਨਾਰੇ ਫੇਲ ਹੋ ਗਏ ਨਾ। ਕਿਸਾਨ ਤੇ ਜਵਾਨ ਕੁੱਟਿਆ ਜਾ ਰਿਹਾ ਹੈ, ਜਵ ਜਵਾਨਾਂ ਦਾ ਅਫਸਰ ਕੁੱਟਿਆ ਜਾ ਰਿਹਾ ਹੈ। ਕੀ ਟਰਮੀਨੇਟ ਹੋ ਗਏ ਉਹ ਪੁਲਿਸ ਵਾਲੇ? ਉਹ ਐਨਕਾਊਂਟਰ ਕਰਕੇ ਆ ਰਹੇ ਸੀ ਬੰਦੇ, ਐਨਕਾਊਂਟਰ ਕਰਕੇ ਆਏ ਸੀ। ਇੱਕ ਆਪਾਂ ਨਹੀਂ ਕਹਿੰਦੇ ਯਾਰ ਉਹ ਮਾੜਾ ਬੰਦਾ ਸੀ, ਉਹਨੂੰ ਚੌਦਾਂ ਘੰਟੇ ਹਿਰਾਸਤ 'ਚ ਰੱਖ ਕੇ ਉਹਦੇ ਗੋਲੀ ਮਾਰਤੀ। ਕੀ ਇਹ ਜਾਇਜ਼ ਆ ਗੋਲੀ ਮਾਰਨੀ? ਕੀ ਉਹ ਵੱਡਾ ਕ੍ਰਿਮੀਨਲ ਸੀ? ਕੀ ਤੇ ਪੰਜਾਹ ਪਰਚੇ ਸੀ? ਜਿਹੜੇ ਵੱਡੇ ਵੱਡੇ ਕ੍ਰਿਮੀਨਲ ਨੇ, ਜਿਨ੍ਹਾਂ ਨੇ ਸਾਡੇ ਹੀਰੇ ਮਾਰਤੇ, ਉਹਨਾਂ ਨੂੰ ਤਾਂ ਇਹ ਸਿਕਿਉਰਟੀਆਂ ਦਿੰਦੇ ਨੇ। ਉਹਨਾਂ ਦਾ ਕਰਨ ਖਾਂ ਚਿੱਟੇ ਦੇ ਨਾਂ ਤੇ ਗਰੀਬਾਂ ਦੇ ਘਰ ਢਾਏ ਜਾ ਰਹੇ ਨੇ। ਜਿਹੜਾ ਜਿਨ੍ਹਾਂ ਦਾ ਉਹ 'ਚ ਨਗਰ ਨਿਗਮ ਪੰਚਾਇਤੀ ਥਾਵਾਂ ਜਾਂ ਨਗਰ ਨਿਗਮ ਦੇ ਥਾਵਾਂ 'ਚ ਨਜਾਇਜ਼ ਉਸਾਰੀ ਹੈ, ਤੇ ਵੱਡੇ ਵੱਡੇ ਡਰੱਗ ਕਿਲੋ ਕਿਲੋ ਟੱਪੀ ਜਾਂਦੇ ਨੇ ਜੀ, ਉਹਨਾਂ ਨੂੰ ਢਾਉਣ ਖਾਂ ਵੱਡੇ ਅਫਸਰਾਂ ਨੂੰ।
ਹੁਣ ਕੀ ਇਸ ਮਸਲੇ ਤੇ ਕੀ ਮੰਗ ਲੈ ਕੇ ਬੈਠੇ ਹੋ? ਕੀ
ਇਸ ਮਸਲੇ ਤੇ ਜੀ ਇੱਕੋ ਇੱਕ ਮੰਗ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸ਼ੈਲਰ ਬੰਦ ਕਰਿਆ ਜਾਵੇ। ਕੱਲ੍ਹ ਮੈਂ ਸੁਣੀ ਸੀ ਐਸਡੀਐਮ ਦੀ ਤੁਹਾਨੂੰ ਆਡੀਓ, ਕਹਿੰਦਾ ਦੂਜੇ ਪਾਸੇ ਮੂੰਹ ਘਕਾ ਦਿੰਨੇ ਆ ਉਹ ਭੂਪਨੇ ਇਹਦਾ ਵੀ ਇਹ ਦੂਜੇ ਪਾਸੇ ਜਾਊਂਗਾ ਉੱਧਰ ਵੀ ਘਰ ਪਊ ਕੱਲ੍ਹ ਨੂੰ।
ਉਧਰ ਘਰ ਪਾ ਰੱਖਿਆ, ਪ੍ਰਵਾਸੀ ਦਾ ਘਰ ਆ ਉਹ ਗਰੀਬ ਦਾ, ਦੋ ਘਰ ਪਰਾਂ ਹੋਰ ਪੈਣਗੇ ਉਹਨਾਂ ਨੂੰ, ਤੇ ਚਲੋ ਘਰ ਉਧਰ ਨੂੰ ਘਗਾ ਦੋਗੇ, ਜੇ ਹਵਾ ਉਧਰੋਂ ਚੱਲ ਗਈ ਉਹ ਤਾਂ ਸੁਸਰੀ ਦਾ ਆਊਗੀ, ਸੁਸਰੀ ਦਾ ਦਸ ਕਿਲੋਮੀਟਰ ਤੱਕ ਜਾਣ ਲੱਗੂ। ਫਿਰ ਸਾਰੀਆਂ ਗੱਲਾਂ ਛੱਡੋ, ਸਾਊਂਡ ਦੀ ਇੱਕੋ ਕਿਵੇਂ ਘਟੂਗੀ?
ਹੂੰ ਹੂੰ ਬਿਲਕੁਲ।
ਜਾਂ ਤਾਂ ਉਹ ਸਾਊਂਡ ਪ੍ਰੂਫ ਕਰ ਲੈਣ ਸਾਰੇ ਨੂੰ, ਫੇਰ ਵੀ ਨਹੀਂ ਹੱਲ ਹੈਗਾ ਜੀ। ਫਿਰ ਸੁਸਰੀ ਦਸ ਕਿਲੋਮੀਟਰ ਤੱਕ ਜਾਊਗੀ। ਇੱਕੋ ਹੱਲ ਆ, ਆਪਾਂ ਇਹਨਾਂ ਦੇ ਪੰਜ ਸੈਲਰ ਨੇ, ਉਹ ਉਰਾਂ ਪਰਾਂ ਵਗ ਜਾਣਾ।
ਪਰ ਰਿਹਾਇਸ਼ੀ ਏਰੀਆ ਤਾਂ ਹੋ ਹੀ ਨਹੀਂ ਸਕਦਾ ਹੈ ਵੀ ਗੈਰ ਕਾਨੂੰਨੀ।
ਹਾਂ, ਪੰਜ ਇਹ ਪੰਜ ਸੌ ਮੀਟਰ ਤੱਕ ਇੰਡਸਟਰੀ, ਆਪਾਂ ਇੰਡਸਟਰੀ ਪਹਿਲਾਂ ਹੋਵੇ ਫੇਰ ਹੈ। ਤੇ ਇਹਨਾਂ ਨੂੰ ਵੀ ਬੇਨਤੀ ਹੈ ਵੀ ਅੜੇ ਰਹਿਣ ਹਨਾ, ਨਾ ਕੋਈ ਇਹ 'ਚ ਕੋਈ ਸਮਝੌਤਾ, ਨਾ ਕੋਈ ਇਹ 'ਚ ਕੰਪਰੋਮਾਈਜ਼, ਨਾ ਕੋਈ ਇਹ 'ਚ ਲੈਣ ਦੇਣ ਵਾਲਾ ਕੰਮ ਹੈ। ਇੱਕੋ ਹੀ ਇੱਕ ਮੰਗ ਹੈ ਵੀ ਉਹ ਬੰਦ ਹੋਵੇ।
ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਬਾਈ ਜੀ ਦਾ, ਜਿਹੜਾ ਬੰਦਾ ਸੱਚ ਦਾ ਸਾਥ ਦਿੰਦਾ ਨਾ, ਇਹ 'ਚ ਪਤਾ ਨਹੀਂ ਕੀ ਗੱਲ ਹੈ, ਉਹਨੂੰ ਮੀਡੀਆ ਤੋਂ ਹੀ ਹਟਾ ਦਿੱਤਾ ਜਾਂਦਾ ਹੈ ਕਿ ਭਾਈ ਕਿਤੇ ਇਹ ਆਵਾਜ਼ ਨਾ ਇਹਨਾਂ ਦੀ ਚੱਕ ਦੇ,
ਫੇਰ ਹੀ ਬੰਦ ਕਰਤਾ ਮੇਰਾ। ਆ ਜਾਉਂ ਦਿਖਾ ਦੇਣਾ,
ਵੀ ਕਿਤੇ ਦੇਖਿਓ ਕਿਤੇ ਆਵਾਜ਼। ਜੇ ਮੀਡੀਆ ਵੀ ਕੋਈ, ਜੇ ਮੀਡੀਆ ਵੀ, ਕਿਉਂਕਿ ਇੱਕ ਮੀਡੀਆ ਵੀ, ਮੀਡੀਆ ਵਾਲੇ ਵੀ ਇਨਸਾਨ ਨੇ, ਉਹਨਾਂ ਦੇ ਵੀ ਪਰਿਵਾਰ ਹੈ ਪਿੱਛੇ, ਉਹਨਾਂ ਦਾ ਵੀ ਪਰਿਵਾਰ ਹੈ, ਪੈਸੇ ਨਾਲ ਚੱਲਦਾ ਹੈ, ਕਿਉਂਕਿ ਇੱਕ ਪੈਸਾ ਇਹੋ ਜਿਹੀ ਚੀਜ਼ ਹੈ ਕਿ ਹਰ ਬੰਦੇ ਨੂੰ ਇਹ ਚੀਜ਼ ਦੀ ਜ਼ਰੂਰਤ
ਲੋਕਾਂ ਨੇ ਆਉਣਾ ਸੀ ਆ ਦੂਰੋਂ ਅੰਦਰੋਂ।
ਜ਼ਰੂਰਤ ਹੈ, ਨੀਡ ਹੈ, ਨੀਡ ਹੈ, ਹਾਂ।
ਹੈ। ਮੀਡੀਆ ਵਾਲੇ ਵੀ ਥੋੜ੍ਹੀ ਜਿਹੀ ਨਿਊਜ਼ ਕਰ ਦੇਣ ਸੱਚੀ, ਜੇ ਕਿਸੇ ਉਹ ਬ- ਉਹ ਅਧਿਕਾਰੀ ਦੇ ਖਿਲਾਫ ਦੀ ਹੈ, ਚਲੋ ਜੀ ਸਾਫ਼। ਇਹ ਕਿੱਥੋਂ ਦਾ ਅਨੁਸ਼ਾਸਨ ਹੈ ਕਿ ਜੇ ਸੱਚ ਦੀ ਆਵਾਜ਼ ਚੱਕੋਗੇ ਤਾਂ ਤੁਹਾਨੂੰ ਉਡਾ ਦਾਂਗੇ।
ਆ ਦੇਖ, ਆ ਦਿਖਾਈ ਵੀ ਮੈਂ ਲੋਕਾਂ ਨੂੰ ਇਕੱਠਾ ਨਾ ਕਰ ਸਕਾਂ, ਕਿਉਂ ਤੁਹਾਡੇ ਵਰਗੇ ਲੋਕ ਜੇ ਦੇਖਣਗੇ ਫਿਰ ਹੀ ਪਤਾ ਲੱਗੂ ਨਾ, ਹੋਰ ਲੋਕ ਜਾਗਰੂਕ ਹੋਣਗੇ। ਹਜ਼ਾਰਾਂ ਲੋਕਾਂ ਨੇ ਕਿਹਾ ਸੀ ਵੀ ਜਦੋਂ ਆਪਾਂ ਵੀਡੀਓ ਪਾ ਦਾਂਗੇ ਤੁਰ ਪੈਣਗੇ। ਹੁਣ ਲੋਕਾਂ ਨੂੰ ਐ ਹੋ ਗਿਆ ਵੀ ਝੋਟ ਤੇ ਵੀਡੀਓ ਨਹੀਂ ਆ ਰਹੀ, ਖਬਰੇ ਕੋਈ ਉਹ ਹੋ ਗਿਆ ਵੀ। ਆ ਦੇਖੋ, you can't create ad ਊਡ ਤਾਂ ਲਾਈਵ ਵੀਡੀਓ ਪੱਚੀ ਤੱਕ ਪਾ ਨਹੀਂ ਸਕਦੇ।
create ads.
ਇਹ ਸਰਕਾਰ ਅੱਜ ਸਵੇਰੇ ਜਦੋਂ ਮੈਂ ਉਰੇ ਬੈਠਣ ਲੱਗਿਆ, ਸਵੇਰੇ ਤਾਂ ਮੈਂ ਵੀਡੀਓ ਪਾਤੀ, ਜਦੋਂ ਉਰੇ ਸ਼ੁਰੂ ਕਰਨ ਲੱਗੇ ਪਤਾ ਨਹੀਂ ਯਾਰ ਇਹਨੂੰ ਕਿਵੇਂ ਪਤਾ ਲੱਗਦਾ ਯਾਰ, ਇਹ ਕੀ ਜ਼ੁਲਮ ਹੈ ਯਾਰ।
ਹੁਣ ਤੁਸੀਂ ਕੀ ਕੀ ਮੰਗ ਲੈ, ਜਿਵੇਂ ਗੱਲ ਬਾਈ ਨੇ ਗੱਲ ਕਰੀ, ਇਹ ਤਾਂ ਨਹੀਂ ਕਿ ਜਿਵੇਂ ਅੜਨਾ ਪਊ, ਕਹਿੰਦੇ ਕਿ ਲੜਨਾ ਪਊ, ਖੜਨਾ ਪਊ।
ਮੇਰੀ ਮੰਗ ਇਹੀ ਹੈ ਕਿ ਇਹਨੂੰ ਪ੍ਰੋਪਰ ਤੌਰ ਤੇ ਸੀਲ ਕੀਤਾ ਜਾਵੇ, ਬੰਦ ਕੀਤਾ ਜਾਵੇ, ਕਿਉਂਕਿ ਇੱਥੇ ਮੇਰੇ ਘਰ ਦਾ ਮਸਲਾ ਹੈ, ਮੇਰੇ ਪਰਿਵਾਰ ਦਾ, ਮੇਰੇ ਬੱਚਿਆਂ ਦਾ ਮਸਲਾ ਹੈ।
ਹੂੰ ਹੂੰ
ਠੀਕ ਹੈ, ਮੈਂ ਬਸ ਪ੍ਰਸ਼ਾਸਨ ਤੋਂ ਹੱਥ ਜੋੜ ਕੇ ਮੰਗ ਕਰਦਾ, ਡੀਸੀ ਸਾਹਿਬ, ਭਗਵੰਤ ਮਾਨ ਸਰਕਾਰ, ਪੂਰੀ ਸਭ ਸਭ ਤੋਂ ਬੇਨਤੀ ਕਰਦਾ ਕਿ ਸਾਨੂੰ ਸੱਚ ਦੇ ਨਾਲ ਖੜੋ।
ਹੂੰ ਹੂੰ ਹੂੰ
ਅਸੀਂ ਇਹ ਨਹੀਂ ਕਹਿੰਦੇ ਜੀ ਅਸੀਂ ਗਲਤ ਹਾਂ, ਹਾਂ ਸਾਬਿਤ ਕਰ ਦਿਓ ਅਸੀਂ ਗਲਤ ਹਾਂ ਪ੍ਰੋਪਰ ਤੌਰ ਤੇ, ਕਿ ਹਾਂ ਸਾਬਤ ਕਰੋ, ਉਹ ਬੰਦੇ ਨੂੰ ਮੂੰਹ ਤੇ ਲੈ ਕੇ ਆਓ ਜਿਹਦਾ ਸੈਲਰ ਹੈ, ਕਿ ਹਾਂ ਬਾਈ ਸਤਾਰਾਂ 'ਚ ਤੇਰੇ ਕਿਹੜੇ ਕਿਹੜੇ ਬੰਦੇ ਇੱਥੇ ਕੰਮ ਕਰਕੇ ਗਏ ਆ ਸੈਲਰ 'ਚ, ਤੇਰਾ ਸਤਾਰਾਂ 'ਚ ਕੌਣ ਮੁਨੀਮ ਸੀ, ਅਠਾਰਾਂ 'ਚ ਕੌਣ ਸੀ, ਉੱਨੀ 'ਚ ਕੌਣ ਸੀ, ਵੀਹ 'ਚ ਕੌਣ ਸੀ, ਪ੍ਰੋਪਰ ਦੇ ਸਾਨੂੰ ਬਾਇਓਡਾਟਾ।
ਹੂੰ
ਔਰ ਸੱਚ ਹਮੇਸ਼ਾ ਸੱਚ ਹੁੰਦਾ ਹੈ, ਸੱਚ ਨੂੰ ਝੂਠ ਬੋਲਤਾ, ਝੂਠ ਨੂੰ ਛੁਪਾਉਣ ਲਈ ਹਜ਼ਾਰ ਝੂਠ ਹੋਰ ਬੋਲਣੇ ਪੈਣਗੇ। ਇਹ ਸੱਚੀ ਕਹਾਣੀ ਹੈ। ਕਿਤੇ ਨਾ ਕਿਤੇ ਚੋਰ ਹਮੇਸ਼ਾ ਫੜਿਆ ਹੀ ਜਾਂਦਾ ਹੈ।
ਹੂੰ
ਅਸੀਂ ਬਿਹਾਰ ਮੈਂ ਡਿਊਟੀ ਕਰਦਾ ਸੀ, ਉੱਥੇ ਇੱਕ ਬੰਦੇ ਦਾ ਸਾਈਕਲ ਚੋਰੀ ਹੋ ਗਿਆ। ਸਾਈਕਲ ਚੋਰੀ ਹੋ ਗਿਆ, ਥੋੜ੍ਹਾ ਜਿਹਾ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਹਾਂ ਕਿ ਇੱਥੋਂ ਚੋਰੀ ਹੋਈ ਹੈ।
ਜਾ ਕੇ ਉਹਨਾਂ ਨੇ ਉੱਥੇ ਉਹ ਏਰੀਆ 'ਚ ਬੋਲਿਆ ਨਹੀਂ ਕਿ ਸਾਈਕਲ ਚੋਰੀ ਹੋ ਗਿਆ।
ਹੂੰ ਹੂੰ
ਚੋਰ ਆ ਕੇ ਕਹਿੰਦਾ ਕਹਿੰਦਾ ਸਰ ਸਾਈਕਲ ਤਾਂ ਅਸੀਂ ਇੱਥੇ ਦੇਖਿਆ ਹੀ ਨਹੀਂ, ਕਹਿੰਦਾ ਅਸੀਂ।
ਹੂੰ
ਚੋਰ ਆ ਕੇ ਕਹਿੰਦਾ, ਮਤਲਬ ਕਿ ਆਪਣਾ ਬਿਆਨ ਖੁਦ ਹੀ ਦੇ ਗਿਆ। ਉਹ ਪੁਲਿਸ ਵਾਲਾ ਕਹਿੰਦਾ, ਭਰਾਵਾ ਤੈਨੂੰ ਕੀ ਪਤਾ ਹੈ ਕਿ ਇੱਥੇ ਸਾਈਕਲ ਚੋਰੀ ਹੋਇਆ ਹੈ?
ਹੂੰ
ਚੋਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਗਲਤੀ ਕਰੇਗਾ ਹੀ ਕਰੇਗਾ।
ਹੂੰ
ਪਰ ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਦ ਕਿਸੇ ਵੀ ਘਰ ਦਾ ਕਿਸੇ ਵੀ ਚੀਜ਼ ਦਾ ਮੀਟਰ ਹੀ ਕਲੋਜ਼ ਹੈ, ਉਹ ਬੰਦੇ ਕਹਿ ਰਹੇ ਸਾਡਾ ਕੰਟੀਨਿਊ ਨੜਿੰਨਵੇਂ ਤੋਂ ਚੱਲਦਾ ਆ ਰਿਹਾ।
ਹੂੰ ਹੂੰ
ਉਹਨਾਂ ਨੇ ਇਹ ਬੋਲਿਆ, ਜਦ ਤੁਹਾਡਾ ਮੀਟਰ ਹੀ ਕਲੋਜ਼ ਹੈ, ਕਨੈਕਸ਼ਨ ਹੀ ਕਲੋਜ਼ ਹੈ, ਤੇ ਕਿੱਦਾਂ ਚੱਲਦਾ ਆ ਰਿਹਾ ਉਹ?
ਬਿਲਕੁਲ।
ਕਿਸੇ ਜਨਰੇਟਰ ਤੇ ਚੱਲਦਾ ਆ ਰਿਹਾ? ਐਡੀਆਂ ਵੱਡੀਆਂ ਮਸ਼ੀਨਾਂ ਤੁਸੀਂ ਕਿਸੇ ਜਨਰੇਟਰ ਤੇ ਕੱਢ ਰਹੇ ਹੋ ਉਹਦਾ ਚਾਵਲ?
ਤਾਂ ਲੱਗਦਾ ਕਿ ਪੈਸੇ ਵਾਲੇ ਆ, ਧਨਾੜ ਆ, ਤਾਂ ਕਰਕੇ ਸਭ ਕੁਝ ਹੁਣ ਤੱਕ ਚੱਲੀ ਗਿਆ।
ਜੀ ਜੀ ਸਰ, ਪੂਰਾ ਪੈਸੇ ਵਾਲੇ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ
ਪੈਸੇ ਵਾਲੇ ਦਾ ਇੱਥੋਂ ਪਤਾ ਲੱਗਦਾ, ਜਿਹੜੇ ਲੋਕਲ ਬੰਦੇ ਹੈ ਉਹਨਾਂ 'ਚ ਇੰਨਾ ਕੁ ਦਬਾਅ ਹੈ ਉਹਨਾਂ ਦਾ, ਜਿਹੜੇ ਲੋਕਲ ਬੰਦੇ ਹੈ ਕਿ ਉਹ ਬੋਲ ਨਹੀਂ ਰਹੇ।
ਹੂੰ ਹਾਂ, ਓਕੇ, ਠੀਕ ਹੈ। ਬੁਢਲਾਡੇ ਲੋਕਲ ਜਿਹੜੇ।
ਹਾਂ, ਇੱਥੇ ਬੁਢਲਾਡੇ 'ਚ ਦੋ ਹੀ ਬੰਦੇ ਹੈ, ਉਹ ਆਪਣੇ ਐਂਟੀ ਹੈਗੇ ਆ, ਸਾਨੂੰ ਦੱਸਿਆ ਸੀ, ਪਰ ਮੈਂ ਆਪਣੇ ਆਪ ਜਾ ਕੇ ਕਿਸੇ ਇੱਦਾਂ ਦੀ ਕੋਈ ਹਰਕਤ ਨਹੀਂ ਕਰਾਂਗਾ ਕਿ ਮੈਂ ਕਿਸੇ ਨੂੰ ਐਂਟੀ ਨੂੰ ਜਾ ਕੇ ਅਪਰੋਚ ਕਰਾਂ ਕਿ ਬਾਈ ਤੂੰ ਆ, ਕਿਉਂਕਿ ਮੈਂ ਹਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਕਿ ਤੁਸੀਂ ਮੇਰਾ ਸਾਥ ਦਿਓ, ਕਿਉਂਕਿ ਮੈਂ ਵੀ ਇੱਕ ਸੱਚਾ ਸੈਨਿਕ ਹਾਂ, ਦੇਸ਼ ਦੀ ਸੇਵਾ ਕਰਦਾ ਤੇ ਕਰਦਾ ਹੀ ਰਹਾਂਗਾ ਹਮੇਸ਼ਾ।
ਹਾਂ, ਹੂੰ ਹੁਣ ਪ੍ਰਸ਼ਾਸਨ ਤੁਹਾਡੇ ਜੀ। ਹਾਂ, ਹੂੰ ਹੂੰ ਪਰ ਜੇ ਇੱਥੋਂ ਵੀ ਤੁਸੀਂ ਮੈਂਟਲੀ ਤੌਰ ਤੇ ਫ੍ਰੀ ਹੋਵੋਗੇ, ਫਿਰ ਹੀ ਸੇਵਾ ਵੀ ਚੰਗੀ ਤਰ੍ਹਾਂ ਨਾਲ ਫੇਰ ਹੀ ਹੋਊਗੀ।
ਜੀ ਜੀ ਸਰ, ਪੂਰਾ ਦਿਨ ਆਪਰੇਸ਼ਨ ਕਰਕੇ ਆਣੇ, ਪੂਰਾ ਦਿਨ ਡਿਊਟੀ ਕਰਨੀ।
ਹੂੰ
ਮੈਂ ਇੱਕ ਐਸੇ ਏਰੀਏ 'ਚ ਹਾਂ ਜਿੱਥੇ ਬਰਫ਼ ਮਾਈਨਸ ਡਿਗਰੀ 'ਚ ਤਾਪਮਾਨ ਰਹਿੰਦਾ ਕਸ਼ਮੀਰ 'ਚ।
ਓਕੇ।
ਇੱਥੇ ਆਪਾਂ ਸਰਦੀ 'ਚ ਸੌਂਦੇ ਹਾਂ, ਸਰਦੀ 'ਚ ਸੌ ਜਾਂਦੇ ਹਾਂ, ਠੀਕ ਹੈ, ਤੁਰੰਤ ਨੀਂਦ ਆ ਜਾਂਦੀ ਹੈ।
ਹੂੰ ਹੂੰ ਹੂੰ
ਉਹ ਇੱਕ ਇੱਦਾਂ ਦਾ ਏਰੀਆ ਜਿੱਥੇ ਆਪਾਂ ਸੌਣ ਤੋਂ ਪਹਿਲਾਂ ਘੱਟੋ ਘੱਟ ਦੋ ਘੰਟੇ ਪੈਰ ਗਰਮ ਕਰਨ ਨੂੰ ਲੱਗਦੇ ਆ।
ਹੂੰ
ਸਰੀਰ ਗਰਮ ਕਰਨ ਨੂੰ ਕੰਬਲ 'ਚ ਵੜ ਕੇ ਦੋ ਘੰਟੇ ਲੱਗਦੇ ਆ, ਉਸ ਤੋਂ ਬਾਅਦ ਨੀਂਦ ਆਉਂਦੀ ਆ ਬੰਦੇ ਨੂੰ।
ਹੂੰ
ਔਰ ਉਸ ਮੈਂ ਸਾਰੇ ਮੇਰੇ ਫੌਜੀ ਵੀਰਾਂ ਨੂੰ, ਮੇਰੇ ਆਫੀਸਰ ਜੋ ਮੇਰੇ ਨਾਲ ਖੜ੍ਹੇ ਹੈ, ਮੇਰੇ ਜੋ ਸੀਨੀਅਰ ਅਧਿਕਾਰੀ ਹੈ, ਮੈਂ ਹਮੇਸ਼ਾ ਸੀਨੀਅਰ ਦੀ ਰਿਸਪੈਕਟ ਕੀਤੀ ਹੈ ਅਤੇ ਕਰਦਾ ਹੀ ਰਹੂੰਗਾ।
ਹੂੰ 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 ਬਿਲਕੁਲ। ਹੂੰ
ਉਹਨਾਂ ਨੇ ਪੂਰਾ ਬਾਇਓ ਡਾਟਾ ਇਹਨਾਂ ਨੂੰ ਲੈਟਰ ਤੱਕ ਵੀ ਭੇਜੇ, ਹਰ ਵਾਰ ਮੈਨੂੰ ਛੁੱਟੀ ਵੀ ਭੇਜਿਆ, ਕਿਉਂਕਿ ਸਿਵਲ ਦਾ ਮਾਮਲਾ ਸੀ ਇਹ, ਕੋਈ ਪੁਲਿਸ ਅਧਿਕਾਰੀ ਦਾ ਮਾਮਲਾ ਨਹੀਂ ਹੈਗਾ।
ਹੂੰ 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 ਹੂੰ
ਇਹ 'ਚ ਜਿੰਨੇ ਵੀ ਆਪਣੇ ਪੁਲਿਸ ਅਧਿਕਾਰੀ ਹੈ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਾਰਾ ਸਿਵਲ ਦਾ ਹੁੰਦਾ, ਜਿਹਨਾਂ ਡਿਪਾਰਟਮੈਂਟ ਹੁੰਦਾ।
ਹੂੰ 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 ਹੂੰ
ਅਤੇ ਮੈਂ ਬਸ ਕਿਤੇ ਨਾ ਕਿਤੇ ਸਰ ਮਤਲਬ ਕਿ ਸਰਕਾਰ ਦੇ ਇਹ ਧਿਆਨ 'ਚ ਨਹੀਂ ਹੈਗਾ, ਜਾਂ ਆਮ ਜਨਤਾ ਆਮ ਜਨਤਾ ਕਿਵੇਂ ਲੁੱਟੀ ਜਾਂਦੀ ਹੈ।
ਹੂੰ ਹੂੰ
ਆਪਣਾ ਸਿਵਲ ਡਿਪਾਰਟਮੈਂਟ 'ਚ ਮੁਸ਼ਕਲ ਨਾਲ ਸਾਲ 'ਚ ਇੱਕ ਦੋ ਕੰਮ ਪੈਂਦੇ ਆ।
ਹੂੰ ਬਿਲਕੁਲ।
ਆਪਾਂ ਕੀ ਸੋਚਦੇ ਹਾਂ, ਚੱਲ ਯਾਰ ਅੱਜ ਦਾ ਦਿਨ ਤਾਂ ਹੈਗਾ, ਆਪਾਂ ਕਿਹੜਾ ਰੋਜ਼ ਆਉਣਾ ਇਹਨਾਂ ਕੋਲ।
ਹੂੰ ਹੂੰ
ਇਹ ਗੱਲ ਹੁੰਦੀ ਆਪਣੇ ਵਿੱਚ ਕਿ ਅੱਜ ਦਾ ਦਿਨ ਹੈਗਾ, ਮੁੜ ਕੇ ਕਿਹੜਾ ਇਹਨਾਂ ਕੋਲ ਆਉਣਾ। ਹਾਂ, ਸਾਰੇ ਨਹੀਂ, ਵਿੱਚੋਂ ਵਿੱਚੋਂ ਕੁਛ ਹੈ ਕਿ ਸਰਕਾਰ ਨੂੰ ਇਹ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ, ਇਹ ਮੁੱਦਿਆਂ ਵੱਲ। ਤੇ
ਹੁਣ ਫਿਰ ਇਹ ਪੱਕਾ ਅ, ਪ- ਜਿਹੜਾ ਤੁਸੀਂ ਪ੍ਰਦਰਸ਼ਨ ਹੈ, ਇਹ ਪੱਕੇ ਸਮੇਂ ਦੇ ਲਈ ਰੱਖੋਗੇ, ਪੱਕਾ ਮੋਰਚਾ, ਜਾਂ ਸਿਰਫ ਅੱਜ ਦੇ ਲਈ ਰੋਸ ਪ੍ਰਦਰਸ਼ਨ ਹੈ?
ਸਰ, ਸਾਡੀ ਨਹੀਂ ਸੁਣੀ ਜਾਊਗੀ ਤਾਂ ਇਹ ਪੱਕਾ ਹੀ ਰਹੂਗਾ ਜਿੰਨਾ ਟਾਈਮ ਸਾਡਾ ਨਹੀਂ ਸੁਣਵਾਈ ਹੋਊਗੀ। ਹਾਂ, ਸਾਡਾ ਪ੍ਰਸ਼ਾਸਨ ਸਾਥ ਦਿੰਦਾ, ਕਹਿੰਦਾ ਕਿ ਹਾਂ ਇਹਨੂੰ ਪਰਮਾਨੈਂਟ ਤੌਰ 'ਤੇ ਲਿਖ ਕੇ ਦਿੰਦਾ ਕਿ ਇਹਨੂੰ ਸੀਲ ਕੀਤਾ ਜਾਂਦਾ। ਅਸੀਂ ਇਹ ਧਰਨਾ ਸ਼ਾਂਤੀਪੂਰਵਕ ਹੀ ਚੁੱਕ ਦੇਵਾਂਗੇ ਤੇ ਸ਼ਾਂਤਪੂਰਵਕ ਹੀ ਰੱਖਾਂਗੇ ਇਹਨੂੰ। ਅਸੀਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਪ੍ਰਸ਼ਾਸਨ ਦੇ ਨਾਲ ਕਿ ਕੋਈ ਵੀ ਮਤਲਬ ਕਾਨੂੰਨ ਦੀ ਉਲੰਘਣਾ ਹੋਵੇ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਇਹ ਰੋਸ ਮੁਜ਼ਾਹਰਾ ਕਰਾਂਗੇ। ਓਨਲੀ ਅਸੀਂ ਆਪਣੇ ਹੱਕ ਲਈ, ਰਾਈਟ ਹੈ ਹਰ ਬੰਦੇ ਦਾ ਆਪਣਾ ਹੱਕ ਲੈਣਾ। ਸਤਿ ਸ਼੍ਰੀ ਅਕਾਲ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਬਹੁਤ ਧੰਨਵਾਦ।